ਸਿੱਧਵਾਂ ਬੇਟ ਥਾਣੇ ਦੇ ਮਾਲਖਾਨੇ ਵਿੱਚ ਚੋਰੀ ਦੇ ਨਾਲ ਮਚਿਆ ਹੜਕੰਪ, ਮੁਨਸ਼ੀ ਨੂੰ ਕੀਤਾ ਗ੍ਰਿਫਤਾਰ। ਡੇਢ ਕਰੋੜ ਦੀ ਡਰੱਗ ਮਨੀ, ਜਵੈਲਰੀ ਜੂਏ ਵਿੱਚ ਹਾਰਿਆ ਮੁਨਸ਼ੀ, ਪਰਚਾ ਹੋਇਆ ਦਰਜ। ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਵਿਅਕਤੀ ਨੂੰ ਪੁਲਿਸ ਵਾਲੇ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੇ ਨੇ। ਹਾਲਾਂਕਿ ਦੱਸਿਆ ਇਹ ਜਾ ਰਿਹਾ ਕਿ ਇਹ ਵਿਅਕਤੀ ਸਿੱਧਵਾਂ ਬੇਟ ਥਾਣੇ ਦਾ ਮੁਨਸ਼ੀ ਹੈ, ਹੈੱਡ ਕਾਂਸਟੇਬਲ ਗੁਰਦਾਸ ਸਿੰਘ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈੱਡ ਕਾਂਸਟੇਬਲ ਗੁਰਦਾਸ ਦੀ ਰਿਟਾਇਰਮੈਂਟ ਦੇ ਸਿਰਫ ਵੀਹ ਦਿਨ ਬਾਕੀ ਸਨ। ਹਾਲਾਂਕਿ ਵੀਹ ਦਿਨ ਬਾਅਦ ਇਸ ਅਫਸਰ ਨੇ ਪੰਜਾਬ ਪੁਲਿਸ ਤੋਂ ਸੇਵਾ ਮੁਕਤ ਹੋ ਜਾਣਾ ਸੀ, ਪਰੰਤੂ ਵੀਹ ਦਿਨ ਪਹਿਲਾਂ ਹੀ ਇਸ ਵਿਅਕਤੀ ਦੀ ਇਸ ਤਰ੍ਹਾਂ ਦੀ ਪੋਲ ਖੁੱਲ੍ਹਦੀ ਹੈ, ਜਿਸ ਦੇ ਨਾਲ ਪੂਰੇ ਡਿਪਾਰਟਮੈਂਟ ਦੇ ਵਿੱਚ ਹੜਕੰਪ ਮਚ ਜਾਂਦਾ। ਇਸ ਤੋਂ ਬਾਅਦ ਹੈੱਡ ਕਾਂਸਟੇਬਲ ਨੂੰ ਜਿੱਥੇ ਇਹਦੀ ਡਿਊਟੀ ਸੀ ਉਸੇ ਥਾਣੇ ਵਿੱਚ ਇਸੇ ਦੇ ਥਾਣੇ ਦੀ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਅਤੇ ਇਸ ਨੂੰ ਇਸ ਦੇ ਹੀ ਥਾਣੇ ਵਿੱਚ ਇਸ ਦਾ ਰਿਮਾਂਡ ਲੈ ਲਿੱਤਾ ਜਾਂਦਾ। ਇਹਨੂੰ ਕਿਸਮਤ ਦਾ ਖੇਲ ਹੀ ਕਹੋਗੇ ਕਿ ਜਿਹੜੇ ਥਾਣੇ ਵਿੱਚ ਕਿਸੇ ਵੇਲੇ ਇਹ ਆਪ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰਦਾ ਸੀ, ਅੱਜ ਉਹਨਾਂ ਸਲਾਖਾਂ ਪਿੱਛੇ ਖੁਦ ਚਲਾ ਗਿਆ ਤੇ ਇਹਦੇ ਹੀ ਥਾਣੇ ਦੀ ਪੁਲਿਸ ਨੇ ਇਹਦੇ ਖਿਲਾਫ ਰਿਮਾਂਡ ਲਿੱਤਾ ਹੋਇਆ ਹੈ। ਦੱਸਣਯੋਗ ਹੈ ਕਿ ਸਿੱਧਵਾਂ ਬੇਟ ਥਾਣੇ ਦੇ ਵਿੱਚ ਮਾਲਖਾਨੇ ਦਾ ਮੁਨਸ਼ੀ, ਜਿੱਥੇ ਉਹਨੇ ਵੀਹ ਦਿਨ ਬਾਅਦ ਰਿਟਾਇਰ ਹੋਣਾ ਸੀ, ਉਹਨੂੰ ਵੀਹ ਦਿਨ ਪਹਿਲਾਂ ਡਿਪਾਰਟਮੈਂਟ ਨੇ ਹੀ ਸਸਪੈਂਡ ਕਰ ਦਿੱਤਾ ਹੈ। ਹੈੱਡ ਕਾਂਸਟੇਬਲ ਗੁਰਦਾਸ ਸਿੰਘ ਪਿਛਲੇ ਡੇਢ ਸਾਲ ਤੋਂ ਸਿੱਧਵਾਂ ਬੇਟ ਥਾਣੇ ਵਿੱਚ ਮਾਲਖਾਨੇ ਦੇ ਬਤੌਰ ਮੁਨਸ਼ੀ ਵਜੋਂ ਆਪਣੀ ਡਿਊਟੀ ਨਿਭਾ ਰਿਹਾ ਸੀ। ਇਸ ਦੌਰਾਨ ਇਸ ਵਿਅਕਤੀ ਨੂੰ ਜੂਏ ਦੀ ਲਤ ਲੱਗ ਜਾਂਦੀ ਹੈ ਅਤੇ ਮਾਲਖਾਨੇ ਦਾ ਮਾਲ ਤੇ ਹੱਥ ਸਾਫ਼ ਕਰਦੇ ਹੋਏ ਜੂਏ ਵਿੱਚ ਸਾਰੀ ਡਰੱਗ ਮਨੀ ਹਾਰ ਜਾਂਦਾ ਹੈ। ਮਾਲਖਾਨੇ ਦਾ ਸਾਰਾ ਮਾਲ ਚੋਰੀ ਕਰ ਜਾਂਦਾ ਹੈ। ਹਾਲਾਂਕਿ ਅਦਾਲਤ ਵੱਲੋਂ ਬਾਰ-ਬਾਰ ਆਦੇਸ਼ ਦੇਣ ਦੇ ਬਾਵਜੂਦ ਇਹ ਮੁਨਸ਼ੀ ਰਿਕਾਰਡ ਨਹੀਂ ਚੈੱਕ ਕਰਵਾ ਰਿਹਾ ਸੀ, ਜਿਸ ਤੋਂ ਬਾਅਦ ਇਸ ਦੇ ਉੱਤੇ ਜਦ ਸ਼ੱਕ ਹੁੰਦਾ ਹੈ ਤਾਂ ਰਿਕਾਰਡ ਚੈੱਕ ਕੀਤੇ ਜਾਂਦੇ ਹਨ। ਹਾਲਾਂਕਿ ਕਾਨੂੰਨ ਮੁਤਾਬਕ ਹਰ ਪੰਦਰਾਂ ਦਿਨ ਬਾਅਦ ਮਾਲਖਾਨੇ ਦੀ ਸੰਪਤੀ ਦੀ ਜਾਂਚ ਕਰ ਰਜਿਸਟਰ ਤੇ ਐਂਟਰ ਕਰਨੀ ਹੁੰਦੀ ਹੈ। ਸ਼ੱਕ ਹੋਣ ਦੇ ਬਾਅਦ ਹੋਣ ਦੇ ਬਾਅਦ ਜਦ ਇਸ ਤੋਂ ਪੁੱਛਿਆ ਗਿਆ ਤਾਂ ਇਸ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ। ਸਿੱਧਵਾਂ ਬੇਟ ਥਾਣੇ ਵਿੱਚ ਹੈੱਡ ਕਾਂਸਟੇਬਲ ਗੁਰਦਾਸ ਦੇ ਖਿਲਾਫ ਡੇਢ ਕਰੋੜ ਰੁਪਏ ਦੀ ਡਰੱਗ ਮਨੀ, ਜੁਐਲਰੀ ਜੂਏ ਵਿੱਚ ਹਾਰਨ ਦਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ।